ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Prime Asia TV ਦੇ ਨਾਲ। ਮੈਂ ਹਾਂ ਨਵਜੀਤ ਤੇ ਪ੍ਰੋਗਰਾਮ ਦਾ ਨਾਮ ਹੈ Prime Discussion with Jatinder Pannu. ਬਹੁਤ ਸਾਰੀਆਂ ਖਬਰਾਂ ਨੇ ਜਿੱਤੇ ਚਰਚਾ ਕਰਨੀ ਹੈ। ਸੀਨੀਅਰ ਪੱਤਰਕਾਰ ਤੇ ਉੱਘੇ ਵਿਸ਼ਲੇਸ਼ਕ jatinder pannu ਜੀ ਦਾ ਸਾਥ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਚਰਚਾ ਕਰਦੇ ਹਾਂ। ਪੰਨੂ ਸਾਹਿਬ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਨਵਜੀਤ ਜੀ, ਸਤਿ ਸ੍ਰੀ ਅਕਾਲ।
ਪੰਨੂ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੱਦਿਆ, ਪਰ ਉਸ ਤੋਂ ਪਹਿਲਾਂ ਕਈ ਤਰ੍ਹਾਂ ਦੇ ਖੁਲਾਸੇ ਹੋ ਰਹੇ ਨੇ ਜਿਹਨੂੰ ਲੈ ਕੇ ਲੱਗਦਾ ਕਿ ਅਕਾਲੀ ਦਲ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ। ਇਹ ਹੁਣ ਨਵੀਆਂ ਕਿਹੜੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਜੀ?
ਜਿਉਂ-ਜਿਉਂ ਇਹ ਮਸਲਾ ਉਧਰ ਨੂੰ ਤੁਰਿਆ ਜਾਂਦਾ, ਪਹਿਲੀ ਗੱਲ ਤਾਂ ਜਿਹੜੇ ਗਏ ਸੀ ਉੱਥੇ ਸ਼ਿਕਾਇਤ ਲੈ ਕੇ, ਉਹ ਚਲੇ ਤਾਂ ਗਏ, ਬਗਾਵਤ ਵੀ ਕਰ ਦਿੱਤੀ, ਪਰ ਉਹਨਾਂ ਚੋਂ ਕੁਝ ਸੱਜਣਾਂ ਦੇ ਆਪਣੇ ਬਾਰੇ ਲੋਕਾਂ ਨੇ ਬਹੁਤ ਸਾਰੇ ਨੁਕਤੇ ਉਠਾਏ ਆ ਕਿ ਜਦੋਂ ਇਹ ਸਾਰਾ ਕੁਝ ਹੁੰਦਾ ਰਿਹਾ ਸੀ ਤੁਸੀਂ ਉਦੋਂ ਬੋਲਣਾ ਚਾਹੀਦਾ ਸੀ, ਤੁਸੀਂ ਚੁੱਪ ਕਿਉਂ ਰਹੇ
ਜੀ?
ਇਹਨਾਂ 'ਚ ਇੱਕ ਸੱਜਣ ਤਾਂ ਇਹੋ ਜਿਹਾ ਜਿਹੜਾ ਸੱਚੇ ਸੌਦੇ ਵਾਲੇ ਰਾਮ ਰਹੀਮ ਨੂੰ ਮੁਆਫੀਨਾਮਾ ਦੇਣ ਦੇ ਪੱਖ ਵਿੱਚ ਸਭ ਤੋਂ ਜ਼ਿਆਦਾ ਉੱਚੀ ਸੁਰ ਵਿੱਚ ਬੋਲਦਾ ਸੀ, ਇਸ ਵਾਰੀ ਪਾਰਲੀਮੈਂਟ ਚੋਣ 'ਚ ਖੜਾ ਸੀ ਤੇ ਹਾਰ ਗਿਆ। ਉਹਦੀ ਚਰਚਾ ਬਾਹਲੀ ਜ਼ਿਆਦੀ ਹੈ ਤੇ ਉਹਦੇ ਬਿਆਨ ਕੱਢ ਕੇ ਲੋਕੀ ਪਾ ਰਹੇ ਨੇ। ਦੂਸਰਾ ਪੱਖ ਹੈ ਕਿ ਜਿਹੜਾ ਉਸ ਵਕਤ ਦਾ ਪ੍ਰਧਾਨ ਸੀ ਸ਼੍ਰੋਮਣੀ ਕਮੇਟੀ ਦਾ, ਜਿਹੜੇ ਬਾਕੀ ਦੇ ਉਹਦੇ ਨਾਲ ਦੇ ਸ਼੍ਰੋਮਣੀ ਕਮੇਟੀ ਮੈਂਬਰ ਸੀ, ਉਹਨਾਂ ਵਿੱਚੋਂ ਕਿਸੇ ਦੀ ਜ਼ਮੀਰ ਕਿਉਂ ਨਾ ਜਾਗੀ? ਹੁਣ ਜਦੋਂ ਸਿੰਘ ਸਾਹਿਬਾਨ ਨੇ ਕਹਿ ਦਿੱਤਾ ਕਿ ਉਸ ਮੁਆਫੀਨਾਮੇ ਦਾ ਸਪਸ਼ਟੀਕਰਨ ਦੇਵੇ ਸ਼੍ਰੋਮਣੀ ਕਮੇਟੀ ਵੀ ਇਸ਼ਤਿਹਾਰ ਕਿਉਂ ਦਿੱਤੇ ਸੀ, ਇਹਦਾ ਮਤਲਬ ਸਿੰਘ ਸਾਹਿਬਾਨ ਮੰਨਦੇ ਆ ਕਿ ਉਹ ਮੁਆਫੀਨਾਮਾ ਗਲਤ ਸੀ ਤੇ ਉਹਦੇ ਇਸ਼ਤਿਹਾਰ ਨਹੀਂ ਸੀ ਦੇਣੇ ਚਾਹੀਦੇ।
ਬਿਲਕੁਲ।
ਸਪਸ਼ਟੀਕਰਨ ਮੰਗਿਆ ਹੀ ਤਾਂ ਵਾ, ਤੇ ਜੇ ਮੰਗਿਆ ਤੇ ਜਿਹੜੇ ਉਸ ਵਕਤ ਇਸ਼ਤਿਹਾਰ ਦੇਣ 'ਚ ਸ਼ਾਮਲ ਸਨ ਉਹਨਾਂ 'ਚੋਂ ਕਿਸੇ ਦੀ ਜ਼ਮੀਰ ਜਾਗੇਗੀ ਆ ਕੇ ਆਖੇ ਵੀ ਮੈਂ ਵੀ ਉਹ 'ਚ ਸ਼ਾਮਲ ਸੀ। ਇੱਕ ਤੀਸਰਾ ਸਵਾਲ ਹੈ, ਜਦੋਂ ਬਰਗਾੜੀ ਤੇ ਉਹਦੇ ਤੋਂ ਸ਼ੁਰੂ ਕਰਕੇ ਬੁਰਜ ਜਵਾਹਰ ਸਿੰਘ ਵਾਲਾ ਤੋਂ ਉਹ ਘਟਨਾਵਾਂ ਵਾਪਰੀਆਂ ਸਨ, ਉਹਦੇ ਬਾਅਦ ਕੁਝ ਥਾਵਾਂ ਤੇ ਹੋਰਨਾਂ ਤੇ ਵੀ ਹੋਈਆਂ, ਇੱਕ ਪਿੱਛੋਂ ਦੂਜਾ ਤੀਜਾ ਕਰਦਿਆਂ ਮੇਰੀ ਜਾਣਕਾਰੀ ਮੁਤਾਬਕ ਉਸ ਵਕਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 22 ਮੈਂਬਰਾਂ ਨੇ ਕੱਲਾ ਕੱਲਾ ਕਰਕੇ ਅਸਤੀਫੇ ਦੇ ਦਿੱਤੇ ਸੀ ਕਿ ਅਸੀਂ ਜਾਨ ਚਲੀ ਜਾਵੇ ਮਨਜ਼ੂਰ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਰਦਾਸ਼ਤ ਨਹੀਂ ਕਰ ਸਕਦੇ। ਜਿਹੜੇ ਜਿਹੜੇ ਇਲਾਕਿਆਂ ਦੇ ਉੱਥੋਂ ਦੇ ਸਿੱਖਾਂ ਨੂੰ ਪਤਾ, ਉਹਨਾਂ ਨੇ ਅਸਤੀਫੇ ਦੇ ਦਿੱਤੇ। ਅਸਤੀਫਿਆਂ ਦੇ ਬਾਵਜੂਦ ਉਹ ਸ਼੍ਰੋਮਣੀ ਕਮੇਟੀ ਦੇ ਮੈਂਬਰ ਬਣੇ ਰਹੇ, ਅੱਜ ਤੱਕ ਸਹੂਲਤਾਂ ਵੀ ਲੈ ਰਹੇ ਨੇ, ਸਮਾਗਮਾਂ 'ਚ ਵੀ ਸ਼ਾਮਲ ਹੋ ਰਹੇ ਨੇ, ਆਪੋ ਆਪਣੇ ਇਲਾਕੇ ਦੇ ਗੁਰਦੁਆਰਿਆਂ ਵਾਸਤੇ ਜੇ ਕੋਈ ਗ੍ਰਾਂਟ ਮਿਲਦੀ ਉਹ ਵੀ ਲੈ ਰਹੇ ਨੇ। ਕੀ ਉਹ ਜ਼ਮੀਰ ਜਾਗੀ ਸੀ ਕਿ ਡਰਾਮਾ ਕੀਤਾ ਸੀ ਆਪਣਾ ਮੁੱਲ ਵਧਾਉਣ ਵਾਸਤੇ? ਉਹਨਾਂ ਬਾਈਆਂ ਦਾ ਕੀ ਬਣਿਆ, ਇਹ ਵੀ ਮੁੱਦਾ ਉੱਠ ਪਿਆ।
ਇਹਨਾਂ ਮੁੱਦਿਆਂ ਦੇ ਨਾਲ ਕੁਝ ਮੁੱਦੇ ਜਿਹੜੇ ਆ ਇਹੋ ਜਿਹੇ ਉੱਠਦੇ ਜਿਹੜੇ ਲੋਕਾਂ ਨੂੰ ਭੁੱਲ ਚੁੱਕੇ ਸੀ। ਉਦੋਂ ਇੱਕ ਖਬਰ ਆਈ ਸੀ, ਇੱਕ ਸਿੰਘ ਸਾਹਿਬ ਨੇ ਵੀਡੀਓ ਸਾਹਮਣੇ ਆਖਿਆ ਸੀ। ਉਹਦੇ ਤੋਂ ਪਹਿਲਾਂ ਇੱਕ ਐਕਸ ਐਮਪੀ ਨੇ, ਜਿਹੜਾ ਅੱਜਕੱਲ੍ਹ ਅੰਮ੍ਰਿਤਪਾਲ ਸਿੰਘ ਦੇ ਬਹੁਤ ਨੇੜੇ ਆ, ਐਡਵੋਕੇਟ ਹੈ, ਉਹਨੇ ਆਖਿਆ ਸੀ ਤੇ ਉਹਦੇ ਉੱਤੇ ਰੌਲਾ ਪਿਆ ਕਿ ਅਕਾਲੀ ਦਲ ਦਾ ਹੁਣ ਵਾਲਾ ਪ੍ਰਧਾਨ ਉਸ ਵਕਤ ਡਿਪਟੀ ਮੁੱਖ ਮੰਤਰੀ ਸੀ, ਇਹ ਮੁੰਬਈ ਗਿਆ। ਮੁੰਬਈ ਦੇ ਵਿੱਚ ਜਿੱਥੇ ਅਕਸ਼ੇ ਕੁਮਾਰ ਦਾ ਘਰ ਸੀ, ਉਹਦੇ ਲਾਗੇ ਰਾਮ ਰਹੀਮ ਦਾ ਘਰ ਸੀ। ਉਹ ਦੋਵੇਂ ਆਪੋ ਵਿੱਚ ਮਿਲੇ। ਰਾਮ ਰਹੀਮ ਨੇ ਫਿਲਮ ਬਣਾਈ ਸੀ MSG, Messenger of God, ਉਹ ਚਲਾਉਣੀ ਸੀ, ਉਹਦੀ ਫਿਲਮ ਡੁੱਬਦੀ ਸੀ।
ਜੀ।
ਉਸ ਫਿਲਮ ਨੂੰ ਚਲਾਉਣ ਵਾਸਤੇ ਇੱਕ ਸੌਦਾ ਕੀਤਾ ਗਿਆ। ਉਹਦੇ 'ਚ ਡਿਪਟੀ ਮੁੱਖ ਮੰਤਰੀ ਨਾਲ ਗੱਲ ਕੀਤੀ ਗਈ। ਡਿਪਟੀ ਮੁੱਖ ਮੰਤਰੀ ਨੇ ਫੋਨ ਕੀਤਾ। ਅੰਮ੍ਰਿਤਸਰ ਤੋਂ ਇੱਕ ਸਿੰਘ ਸਾਹਿਬ ਜਹਾਜ਼ ਤੇ ਚੜ੍ਹ ਕੇ ਉੱਥੇ ਗਏ ਤੇ ਉਸ ਗੱਲਬਾਤ 'ਚ ਸ਼ਾਮਲ ਹੋਏ ਤੇ ਵਾਪਸ ਆਏ ਤੇ ਸਾਰਾ ਜਿਹੜਾ ਉਹ ਮਾਫੀ ਦਾ ਉਹ ਗੁਰਮਤਾ ਉਹ ਇੱਥੇ ਆ ਕੇ ਬਾਅਦ 'ਚ ਤਿਆਰ ਕੀਤਾ ਗਿਆ। ਇਸ ਗੱਲ ਦੇ ਉੱਤੇ ਪਿਛਲੀ ਕਾਂਗਰਸੀ ਸਰਕਾਰ ਵੇਲੇ ਜਿਹੜੀ ਜਾਂਚ ਕਮੇਟੀ ਸੀ, ਉਹਨੇ ਅਕਸ਼ੇ ਕੁਮਾਰ ਨੂੰ ਵੀ ਸੱਦਿਆ ਸੀ, ਚੰਡੀਗੜ੍ਹੋਂ ਹੋ ਕੇ ਗਿਆ ਸੀ। ਉਹ ਸਾਰਾ ਮਾਮਲਾ ਵੀ ਨਾਲ ਉੱਠ ਪਿਆ ਕਿ ਉਹ ਕਿਹੜਾ ਸਿੰਘ ਸਾਹਿਬ ਸੀ ਜਿਹੜਾ ਉੱਥੇ ਗਿਆ ਸੀ ਤੇ ਉਹ ਸਾਰੀ ਕਹਾਣੀ 'ਚ ਕੌਣ ਸੱਚਾ ਕੌਣ ਝੂਠਾ ਸੀ।
ਜੀ,
ਇਹਦੇ ਨਾਲ 100 ਸਵਾਲਾਂ ਦਾ ਇੱਕ ਵੱਡਾ ਸਵਾਲ ਹੋਰ ਉੱਠ ਪਿਆ। ਅੰਗਰੇਜ਼ੀ ਵਿੱਚ ਇੱਕ ਲਫ਼ਜ਼ ਹੈ ਰਿਕਿਊਜ਼, ਕਿ ਆਪਣੇ ਆਪ ਨੂੰ ਜ਼ਮੀਰ ਦੀ ਆਵਾਜ਼ ਤੇ ਪਾਸੇ ਕਰ ਲੈਣਾ ਕਿ ਮੈਂ ਇਹਦੇ 'ਚ ਨਹੀਂ ਬਹਿਣਾ ਚਾਹੁੰਦਾ। ਅਦਾਲਤਾਂ ਵਿੱਚ ਕੋਈ ਕੇਸ ਜਾਂਦਾ, ਦੋ ਪਾਰਟੀਆਂ ਵਿੱਚੋਂ ਇੱਕ ਪਾਰਟੀ ਨਾਲ ਕੋਈ ਸਾਂਝ ਹੋਵੇ, ਜੱਜ ਕਹਿ ਦਿੰਦੇ ਜੀ ਮੈਂ ਰਿਕਿਊਜ਼ ਕਰਦਾ, ਮੈਂ ਇਸ ਕੇਸ ਦੀ ਸੁਣਵਾਈ ਨਹੀਂ ਕਰਨੀ। ਦੋਵਾਂ 'ਚ ਕੋਈ ਧਿਰ ਕੱਲ੍ਹ ਨੂੰ ਕਹਿ ਸਕਦੀ ਇਹਨੇ ਪੱਖਪਾਤ ਕੀਤਾ। ਜੱਜ ਤੱਕ ਪਹੁੰਚ ਕਰੇ ਤੇ ਤਾਂ ਵੀ ਕਰ ਸਕਦਾ। ਜੇ ਉਹ ਜੱਜ ਦੋਵਾਂ ਪਾਰਟੀਆਂ 'ਚੋਂ ਕਿਸੇ ਪਾਰਟੀ ਦਾ ਕੋਈ ਕੇਸ ਪਹਿਲਾਂ ਲੜ ਚੁੱਕਾ ਹੋਵੇ, ਵਕਾਲਤ ਕਰ ਚੁੱਕਾ ਹੋਵੇ, ਤਾਂ ਵੀ ਅਸੂਲ ਇਹ ਕਹਿੰਦੇ ਆ ਕਿ ਉਸੇ ਵੇਲੇ ਉਹ ਚੋਂ ਬਾਹਰ ਨਿਕਲ ਜਾਵੇ, ਉਹ ਉਸ ਫੈਸਲੇ ਵਿੱਚ ਸ਼ਾਮਲ ਨਾ ਹੋਵੇ। ਇਹ ਦੁਨਿਆਵੀ ਅਦਾਲਤਾਂ ਵਿੱਚ ਆ ਤੇ ਅਕਾਲ ਪੁਰਖ ਦੀ ਅਦਾਲਤ ਵਿੱਚ ਇਹ ਮੁੱਦਾ ਕਿਉਂ ਨਹੀਂ ਉੱਠ ਸਕਦਾ? ਇਹ ਮੁੱਦਾ ਹੁਣ ਉੱਠ ਪਿਆ। ਇਹ ਗੱਲਾਂ ਨਿਕਲ ਆਈਆਂ ਨੇ ਕਿ ਜਿਹੜੇ ਪੰਜ ਸਿੰਘ ਸਾਹਿਬਾਨ ਨੇ ਉਸ ਵਕਤ ਦਸਤਖਤ ਕੀਤੇ ਸੀ, ਦੋ ਜਣਿਆਂ ਦੇ ਦਸਤਖਤ ਉੱਤੇ ਸੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਤੇ ਇੱਕ ਹੋਰ ਦੇ, ਤੇ ਤਿੰਨ ਜਣਿਆਂ ਦੇ ਦਸਤਖਤ ਹੇਠਲੀ ਲਾਈਨ 'ਚ ਸੀ, ਉਹ ਪੰਜਾਂ ਦੇ ਸੀ। ਕੀ ਉਹਨਾਂ ਪੰਜਾਂ ਵਿੱਚੋਂ ਅੱਜ ਵਾਲਿਆਂ ਵਿੱਚ ਕੋਈ ਬੈਠਦਾ? ਜੇ ਉਹਨਾਂ ਪੰਜਾਂ 'ਚੋਂ ਕੋਈ ਬੈਠਦਾ ਤੇ ਇਹ ਆਖੇ ਕਿ ਸ਼੍ਰੋਮਣੀ ਕਮੇਟੀ ਸਪਸ਼ਟੀਕਰਨ ਦੇਵੇ। ਪਹਿਲਾ ਸਪਸ਼ਟੀਕਰਨ ਤੇ ਸਿੰਘ ਸਾਹਿਬ ਤੁਸੀਂ ਦਿਓ ਕਿ ਤੁਸੀਂ ਉਦੋਂ ਮਾਫੀਨਾਮਾ ਦੇਣ ਵਾਲਿਆਂ 'ਚ ਵੀ, ਮਾਫੀ ਦੇਣ ਵਾਲਿਆਂ 'ਚ ਵੀ, ਫਿਰ ਮਾਫੀਨਾਮਾ ਰੱਦ ਕਰਨ ਵਾਲਿਆਂ ਵਿੱਚ ਵੀ, ਤੁਹਾਡੀ ਦਿੱਤੀ ਮਾਫੀ ਦੇ ਉੱਤੇ ਸ਼੍ਰੋਮਣੀ ਕਮੇਟੀ ਨੇ 90 ਲੱਖ ਦੇ ਇਸ਼ਤਿਹਾਰ ਦੇ ਦਿੱਤੇ, ਗੁਰੂ ਕੀ ਗੋਲਕ ਚੋਂ ਇੰਨਾ ਪੈਸਾ ਕੱਢ ਕੇ ਇਸ ਤਰ੍ਹਾਂ ਉਜਾੜਤਾ, ਤੇ ਹੁਣ ਤੁਸੀਂ ਸ਼੍ਰੋਮਣੀ ਕਮੇਟੀ ਤੋਂ ਸਪਸ਼ਟੀਕਰਨ ਮੰਗਦੇ ਹੋ।
ਜੀ
ਤੁਸੀਂ ਉਸ ਵਕਤ ਦੇ ਡਿਪਟੀ ਮੁੱਖ ਮੰਤਰੀ ਤੇ ਅੱਜ ਦੇ ਅਕਾਲੀ ਦਲ ਦੇ ਪ੍ਰਧਾਨ ਤੋਂ ਸਪਸ਼ਟੀਕਰਨ ਮੰਗਦੇ ਹੋ।
ਇਹ ਸਵਾਲ ਉੱਠ ਪਿਆ ਕਿ ਜੇ ਕੋਈ ਉਹੋ ਜਿਹਾ ਸਿੰਘ ਸਾਹਿਬਾਨ ਉਹਨਾਂ ਪੰਜਾਂ ਚੋਂ, ਜੇ ਕੋਈ ਇਹਨਾਂ ਚ ਹੋਵੇ ਪੰਜਾਂ 'ਚ, ਮੈਨੂੰ ਨਹੀਂ ਪਤਾ ਹੈਗਾ ਕਿ ਨਹੀਂ ਹੈਗਾ, ਜੇ ਕੋਈ ਹੈਗਾ ਤੇ ਉਹ ਵਿੱਚ ਬਹਿਣਾ ਚਾਹੀਦਾ ਕਿ ਨਹੀਂ। ਸਭ ਤੋਂ ਵੱਡਾ ਸਵਾਲ ਇਹ ਕਿ ਜੇ ਨਾ ਵੀ ਹੋਵੇ ਤੇ ਜਿਹੜੇ ਪੰਜਾਂ ਨੇ ਉਦੋਂ ਇਹ ਕੰਮ ਕੀਤਾ ਸੀ, ਜਿਹਦਾ ਕਰਕੇ ਸਿੱਖ ਪੰਥ ਵਿੱਚ ਇੰਨਾ ਰੌਲਾ ਪੈ ਗਿਆ, ਅੱਜ ਤੱਕ ਸਾਰੇ ਕਹਿੰਦੇ ਸੀ, ਹੁਣ ਵੀ ਕਹਿੰਦੇ ਨੇ ਕਿ ਅਕਾਲ ਤਖਤ ਦੇ ਜਥੇਦਾਰ ਸਾਹਿਬ ਸਿੱਖ ਪੰਥ ਦੀ ਸਰਬੋੱਚ ਹਸਤੀ ਹੈ, ਤੇ ਉਦੋਂ ਸਰਬੋੱਚ ਹਸਤੀ ਦੇ ਪੁਤਲੇ ਬਣਾ ਕੇ ਪਰਕਰਮਾ ਚ ਘੜੀਸੇ ਗਏ ਗੁਰੂ ਘਰ 'ਚ, ਬਾਹਰ ਲਿਆ ਕੇ ਅੱਗ ਲਾ ਕੇ ਸਾੜੇ ਗਏ।
ਜੀ।
ਉਹ ਸਾਰੀਆਂ ਵੀਡੀਓ ਮੌਜੂਦ ਨੇ, ਜਿਨ੍ਹਾਂ ਦੇ ਇੱਕ ਗਲਤ ਕਦਮ ਨੇ ਇੰਨੀ ਜ਼ਿਆਦਾ ਬੇਰੋਬੀ ਬੇਅਦਬੀ ਕਰਵਾ ਦਿੱਤੀ ਉਸ ਅਹੁਦੇ ਦੀ। ਉਹ ਜਿਹੜੇ ਆ ਉਹਨਾਂ ਨੂੰ ਤਾਂ ਤੁਸੀਂ ਸੱਦ ਹੀ ਨਹੀਂ ਰਹੇ। ਕੀ ਇਸ ਕਰਕੇ ਨਹੀਂ ਸੱਦ ਰਹੇ ਕਿ ਉਹ ਬੜੀਆਂ ਮਾਲਦਾਰ ਅਸਾਮੀਆਂ ਹੋ ਗਈਆਂ ਨੇ? ਕੀ ਇਸ ਕਰਕੇ ਨਹੀਂ ਸੱਦ ਰਹੇ ਕਿ ਉਹਨਾਂ ਦੀ ਪਿੱਠ ਤੇ ਕੋਈ ਹੈ? ਇਹ ਸਵਾਲ ਵੀ ਕਿਉਂ ਪਾਸੇ ਰਹਿ ਗਿਆ? ਸਾਰੇ ਸਵਾਲ ਸੋਸ਼ਲ ਮੀਡੀਆ ਤੇ ਇਸ ਵੇਲੇ ਉੱਠ ਚੁੱਕੇ ਆ। ਇਹ ਸਵਾਲ ਵੀ ਪਾਸੇ ਰਹਿ ਗਿਆ ਕਿ ਮੈਸੇਂਜਰ ਆਫ ਗਾਡ ਫਿਲਮ ਚਲਾਉਣ ਵਾਸਤੇ ਇਹ ਚਰਚਾ ਸੀ ਕਿ ਇੱਕ ਪਾਰਟੀ ਨੇ ਆਪਣੇ ਵਰਕਰਾਂ ਨੂੰ ਆਖਿਆ ਹਾਲ ਭਰਿਆ ਦਿਸਣਾ ਚਾਹੀਦਾ, ਤੁਸੀਂ ਜਾ ਕੇ ਵੇਖੋ, ਔਰ ਪੁਲਿਸ ਲਾਤੀ ਸੀ ਤੇ ਆਖਿਆ ਸੀ ਦੂਸਰਾ ਕੋਈ ਨਾ ਆਉਣ ਦਿਓ, ਬਸ ਚਲਾਉਣੀ ਆ, ਕਿਉਂਕਿ ਬਾਬੇ ਦੀਆਂ ਅਗਲੀ ਵਾਰੀ ਵੋਟਾਂ ਚਾਹੀਦੀਆਂ। ਉਹ ਸਾਰੇ ਮੁੱਦੇ ਚੁੱਕੇ ਕਿਉਂ ਨਹੀਂ ਜਾ ਰਹੇ? ਇਹਨਾਂ ਮੁੱਦਿਆਂ ਦਾ ਕਰਕੇ ਮੈਨੂੰ ਇਹ ਲੱਗਦਾ ਕਿ ਇਹ ਖਲਾਰਾ ਜ਼ਿਆਦਾ ਪੈ ਗਿਆ। ਜਿਉਂ-ਜਿਉਂ ਇਹ ਫੁੱਲਣਗੇ, ਖਿੱਦੋ ਦੀਆਂ ਲੀਰਾਂ ਇੰਨੀਆਂ ਨਿਕਲਦੀਆਂ ਆ ਰਹੀਆਂ। ਹੁਣ ਜਿਹੜਾ ਸਿੱਖ ਸਮਾਜ ਇੰਨੇ ਚਿਰ ਦਾ ਚੁੱਪ ਸੀ, ਜਿਹੜਾ ਸਿੱਖ ਪੰਥ ਇੰਨੇ ਚਿਰ ਦਾ ਚੁੱਪ ਸੀ, ਆਮ ਸਿੱਖ ਵੀ ਚਾਹੁੰਦੇ ਜੀ ਇੱਕ ਵਾਰੀ ਹੁਣੇ ਸਾਰਾ ਕੁਝ ਸਾਹਮਣੇ ਆ ਹੀ ਜਾਣਾ ਚਾਹੀਦਾ ਕਿ ਉਸ ਵਕਤ ਕੀ ਕੁਝ ਹੋਇਆ ਸੀ, ਜਿਹੜਾ ਲੁਕਿਆ ਰਹਿ ਗਿਆ ਉਹ ਲੁਕਿਆ ਨਹੀਂ ਰਹਿਣਾ ਚਾਹੀਦਾ।
ਜੀ। ਪਰ ਸਭ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਪੂਜਾ ਖੇਡਕਰ ਦੀ। UPSC ਦਾ ਪੇਪਰ ਕਲੀਅਰ ਕੀਤਾ ਤੇ ਹੁਣ UPSC ਨੇ ਹੀ FIR ਦਰਜ ਕਰ ਦਿੱਤੀ ਹੈ। ਕਹਿੰਦੇ ਆ ਕਿ ਜਿਹੜੇ ਸਰਟੀਫਿਕੇਟ ਸੀਗੇ ਉਹਦੇ ਵਿੱਚੋਂ ਕਈ ਚੀਜ਼ਾਂ ਨਕਲੀ ਹੈ। ਇਹ ਮਾਮਲਾ ਹੁਣ ਕਿੱਧਰ ਨੂੰ ਜਾਏਗਾ? ਕੋਈ ਕਹਿੰਦੇ ਜੀ ਟੈਸਟ ਕਲੀਅਰ ਕੀਤਾ ਸੀ, ਉਹ ਵੀ ਰੱਦ ਹੋ ਜਾਣਾ ਕੰਮ ਜੀ ਹੁਣ।
ਦੇਖੋ ਨਵਜੀਤ ਜੀ, ਅਸੀਂ ਦੋ ਤਿੰਨ ਵਾਰੀ ਅੱਗੇ ਤੇ ਗੱਲ ਕੀਤੀ, ਮੈਂ ਹੋਰ ਕਰਨੀ ਨਹੀਂ ਸੀ ਚਾਹੁੰਦਾ ਸਾਡੇ ਜਿਹੜੇ ਟਿੱਪਣੀਆਂ ਕਰਨ ਵਾਲੇ ਉਹਨਾਂ ਚੋਂ ਦੋ ਤਿੰਨ ਵਾਲਿਆਂ ਨੇ ਆਖਿਆ, ਬਾਕੀ ਤੇ ਸਾਰੇ ਵਿਚਾਰੀ ਕੁੜੀ ਦਾ ਮੀਡੀਆ ਟਰਾਇਲ ਕਰਦੇ ਆ, ਤੁਸੀਂ ਵੀ ਇਹੋ ਕੁਝ ਕਰਦੇ ਪਏ ਜੇ।
ਜੀ।
ਅਸੀਂ ਮੀਡੀਆ ਟਰਾਇਲ ਕਰਨ ਵਾਲਿਆਂ 'ਚ ਬਿਲਕੁਲ ਨਹੀਂ ਪਰ ਜੋ ਸੱਚ ਸਾਹਮਣੇ ਆਉਂਦਾ ਪਿਆ ਉਹ ਅਸੀਂ ਆਪਣੇ ਦਰਸ਼ਕਾਂ ਨੂੰ, ਆਪਣੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਜੋ ਕੁਝ ਸਾਹਮਣੇ ਆਇਆ।
ਜੀ।
ਜੇ ਉਹਦੀ ਮਾਂ ਨੇ ਲੋਕਾਂ ਤੇ ਪਿਸਤੌਲ ਲਹਿਰਾਇਆ, ਹੁਣ ਪਰਚਾ ਵੀ ਦਰਜ ਹੋ ਗਿਆ, ਫੜੀ ਗਈ ਹੈ, ਤੇ ਅਸੀਂ ਆਖਿਆ ਫੜੀ ਗਈ ਹੈ। ਉੱਥੋਂ ਦੀ ਸਰਕਾਰ ਨੇ ਉਹਦੇ ਘਰ ਦੇ ਬਾਹਰ-ਬਾਹਰ ਫੁੱਟਪਾਥ ਤੇ ਜਿਹੜੀ ਅਨਕਰੋਚਮੈਂਟ ਹੋਈ ਸੀ, ਨਜਾਇਜ਼ ਕਬਜ਼ਾ ਸੀ, ਉਹ ਢਾਹ ਦਿੱਤਾ। ਅਸੀਂ ਉਹ ਵੀ ਦੱਸਿਆ, ਪਰ ਨਾਲ ਅਸੀਂ ਇਕੱਲੇ ਹਾਂ ਜਿਹਨੇ ਆਖਿਆ ਕਿ ਹੁਣ ਤੁਹਾਨੂੰ ਕਬਜ਼ਾ ਦਿਸ ਪਿਆ, ਜਦੋਂ ਰੌਲਾ ਪੈ ਗਿਆ ਹੁਣ ਤੱਕ ਤੁਸੀਂ ਕਿੱਥੇ ਸੁੱਤੇ ਸੀ? ਇਹ ਬਾਕੀਆਂ ਤੇ ਨਹੀਂ ਉਠਾਇਆ, ਅਸੀਂ ਉਠਾਇਆ ਵੀ ਹੁਣ ਤੱਕ ਕਿਉਂ ਸੀ, ਲਿਹਾਜੀ ਸੀ। ਜੇ ਉਹਦੇ ਪਿਓ ਤੇ ਕੇਸ ਦਰਜ ਹੁੰਦਾ ਪਿਆ, ਕੁੜੀ ਦੀਆਂ ਗਲਤੀਆਂ ਨਿਕਲ ਆਈਆਂ, ਅਸੀਂ ਸਭ ਕੁਝ ਦੱਸਿਆ, ਪਰ ਅਸੀਂ ਪੱਖਪਾਤ ਤੋਂ ਬਚਣ ਦਾ ਯਤਨ ਕੀਤਾ।
ਹੁਣ ਜਿਹੜਾ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਹੈ, ਜਿੱਥੇ ਸਾਰਾ ਘਾਲਾ ਮਾਲਾ ਹੋਇਆ, ਉਹਦੀ ਜਿਹੜੀ ਅੱਜ ਦੀ ਤਾਜ਼ਾ ਸਟੇਟਮੈਂਟ ਆ, ਜੁਲਾਈ 19th 2024, ਉਹ ਕੀ ਕਹਿੰਦੀ ਆ? The Union Public Service Commission has conducted a detailed and thorough investigation in the misdemeanor of Miss Pooja Manorama Dilip Khedkar, a provisionally recommended candidate of the Civil Service Examination 2022. From this investigation, it has been revealed that she fraudulently availed attempts beyond the permissible limit under the examination rules by faking her identity. ਆਪਣੀ ਜਿਹੜੀ ਆਈਡੀ ਆ ਉਹ ਵੀ ਜਾਅਲੀ ਬਣਾਈ, ਉਹ 'ਚ ਹੇਰਾਫੇਰੀ ਕੀਤੀ।
ਜੀ
By way of changing her name, ਉਹਦੇ ਵਿੱਚ ਆਪਣਾ ਨਾਮ ਹੀ ਬਦਲ ਕੇ ਦੁਬਾਰਾ ਅਪਲਾਈ ਕੀਤਾ। Her father's name, mother's name, ਆਪਣਾ ਨਾਮ ਹੀ ਬਦਲਿਆ, ਮਾਂ ਤੇ ਬਾਪ ਦਾ ਵੀ ਬਦਲਿਆ। ਹਰ ਫੋਟੋਗ੍ਰਾਫ, ਆਪਣੇ ਫੋਟੋਗ੍ਰਾਫ ਤੇ ਦਸਤਖਤ ਵੀ ਬਦਲੇ, photograph, signature, her email ID, mobile number and address, ਯਾਨੀ ਸਾਰੀਆਂ ਚੀਜ਼ਾਂ ਬਦਲ ਕੇ ਤੇ ਉਹਨੇ ਕੀਤਾ।
ਜੀ
ਹੁਣ ਸਵਾਲ ਇਹ ਹੈ, ਅੱਜ ਯੂਪੀਐਸਸੀ ਕਹਿੰਦੀ ਹੈ ਕਿ ਅਸੀਂ ਇਹ ਸਾਰਾ ਕੁਝ ਫੜ ਲਿਆ। ਜਦੋਂ ਇਹ ਇੰਨਾ ਕੁਝ ਹੋਇਆ, ਉਦੋਂ ਯੂਪੀਐਸਸੀ ਵਾਲੇ ਸੁੱਤੇ ਸੀ? ਇਹਦੇ ਵਰਗੇ ਹੋਰ ਕਿੰਨੇ ਕਰਕੇ ਹੋਣਗੇ?
ਜੀ
ਕੀ ਤੁਸੀਂ ਉਹਨਾਂ ਸਾਰੇ ਪੜਤਾਲ ਕਰਾਓਗੇ? ਇੱਥੇ ਤਾਂ ਇਹ ਵੀ ਰੌਲਾ ਪੈਂਦਾ ਕਿ ਸਟੇਟ ਕੇਡਰ ਵਿੱਚੋਂ ਜਿਨ੍ਹਾਂ ਲੋਕਾਂ ਦੇ ਨਾਂ ਪ੍ਰਮੋਸ਼ਨਾਂ ਵਾਸਤੇ ਜਾਂਦੇ ਆ, ਉਹਨਾਂ ਦੇ ਮਾਮਲੇ ਵਿੱਚ ਵੀ ਪਿਕ ਐਂਡ ਚੂਜ਼ ਹੁੰਦੀ ਹੈ। ਇੱਥੇ Punjab ਦੇ ਵਿੱਚ ਇੱਕ ਵਾਰੀ ਇੱਕ ਕਰਪਟ ਬੰਦਾ ਫੜਿਆ ਗਿਆ ਸੀ, Punjab ਪਬਲਿਕ ਸਰਵਿਸ ਕਮਿਸ਼ਨ ਦਾ ਚੇਅਰਮੈਨ। ਉਹਦੇ ਬਾਰੇ ਚਿੱਠੀਆਂ ਲਿਖੀਆਂ ਗਈਆਂ ਸੀ ਵਾਜਪਾਈ ਸਾਹਿਬ ਨੂੰ ਕਿ ਇਹਨੂੰ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਦਾ ਚੇਅਰਮੈਨ ਬਣਾ ਦਿਓ। ਉਹ ਸਾਰੇ ਮੁੱਦੇ ਉੱਠ ਪਏ ਨੇ। ਹੁਣ ਜਿਹੜੇ ਯੂਪੀਐਸਸੀ ਵਾਲੇ ਆ, ਇਕੱਲੇ ਪੂਜਾ ਖੇਡਕਰ ਦਾ ਸਵਾਲ ਨਹੀਂ, ਇਹ ਸਾਰਾ ਖਿਲਾਰਾ ਜਿਹੜਾ ਉੱਤੇ ਉਹਨਾਂ ਨੂੰ ਜਵਾਬ ਦੇਣਾ ਪਏਗਾ। ਪੂਜਾ ਖੇਡਕਰ ਆਪਣਾ ਕੇਸ ਭੁਗਤੇਗੀ, ਇਹਨਾਂ ਨੂੰ ਵੀ ਸੱਚ ਸਾਹਮਣੇ ਲਿਆਉਣਾ ਚਾਹੀਦਾ।
ਪੰਨੂ ਸਾਹਿਬ, ਅੱਗੇ ਵਧਦੇ ਗੱਲ ਕਰਦੇ ਯੂਪੀ ਦੀ ਕਿ ਯੂਪੀ ਦੇ ਵਿੱਚ ਸਿਆਸੀ ਸੰਕਟ ਭਾਰਤੀ ਜਨਤਾ ਪਾਰਟੀ ਤੇ ਦਿਖਾਈ ਦੇ ਰਿਹਾ ਹੈ। ਅੱਜ ਉੱਥੇ ਇੱਕ ਕਾਵੜ ਯਾਤਰਾ ਕੱਢੀ ਜਾ ਰਹੀ ਹੈ। ਯੋਗੀ ਆਦਿੱਤਿਆਨਾਥ ਜਿਹੜੇ ਯੂਪੀ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਕੁਝ ਕੁ ਪਾਬੰਦੀਆਂ ਵੀ ਲਗਾਈਆਂ। ਉਹ ਕਹਿੰਦੇ ਆ ਕਿ ਨਾਮ ਪਤਾ ਹੋਣਾ ਚਾਹੀਦਾ ਹੈ ਜਿੱਥੇ ਕਿ ਢਾਬੇ ਹੈ। ਇਹ ਕਿਉਂ ਕਰਨ ਦੀ ਜ਼ਰੂਰਤ ਪੈ ਗਈ?
ਦੇਖੋ, ਕਾਂਵੜ ਯਾਤਰਾ ਅੱਜ ਨਹੀਂ ਕੱਢੀ ਜਾ ਰਹੀ, ਹਰ ਸਾਲ ਕੱਢੀ ਜਾਂਦੀ ਹੈ ਤੇ ਇਹ ਫਿਰ ਕਈ ਇੱਕ ਦਿਨ ਚੱਲਦੀ ਹੈ।
ਜੀ
ਸ਼ਿਵ ਭਗਤ ਜਿਹੜੇ ਨੇ ਉਹ ਕਾਂਵੜ ਇੱਕ ਸ਼ਰਧਾ ਨਾਲ ਬਣਾਇਆ ਹੋਇਆ ਜਾਂ ਉਹਨੂੰ ਮੋਢੇ ਤੇ ਚੱਕ ਕੇ ਤੁਰਦੇ ਆ, ਉਹਦਾ ਸਤਿਕਾਰ ਵਜੋਂ ਨਾਂ ਕਾਂਵੜ ਲੈਂਦੇ ਆ। ਕੁਝ ਲੋਕ ਸਾਈਕਲਾਂ ਤੇ ਜਾਂਦੇ ਆ, ਕੁਝ ਪੈਦਲ ਜਾਂਦੇ ਆ, ਕੁਝ ਸ਼ਾਇਦ ਗੱਡੀਆਂ ਤੇ ਵੀ ਜਾਂਦੇ ਆ, ਮੋਟਰਸਾਈਕਲਾਂ ਤੇ ਵੀ ਹੁਣ ਤਾਂ ਜਾਣ ਲੱਗ ਪਏ, ਉਹ ਸਾਰੇ ਜਾਂਦੇ ਆ। ਜਦੋਂ ਜਾਂਦੇ ਆ, ਜਿਸ ਤਰ੍ਹਾਂ ਅਮਰਨਾਥ ਦੀ ਯਾਤਰਾ ਪਵਿੱਤਰਤਾ ਨਾਲ, ਸ਼ਰਧਾ ਨਾਲ ਹੁੰਦੀ ਹੈ, ਹੋਰ ਥਾਵਾਂ ਦੀ ਯਾਤਰਾ ਹੁੰਦੀ ਹੈ, ਕੈਲਾਸ਼ ਤੀਰਥ ਦੀ ਯਾਤਰਾ ਹੁੰਦੀ ਹੈ, ਉਸੇ ਤਰ੍ਹਾਂ ਹੀ ਇਹ ਯਾਤਰਾ ਸ਼ੁਰੂਆਤ ਸ਼ਰਧਾ ਨਾਲ ਹੁੰਦੀ ਹੈ।
ਹੂੰ
ਪਰ ਸ਼ਰਧਾ ਵੀ ਜਿਹੜੀ ਆ ਇੱਕ ਥਾਂ ਦੇ ਉੱਤੇ ਇੱਕ ਖਾਸ ਪੜਾਅ ਤੇ ਜਾ ਕੇ ਕਈ ਵਾਰੀ ਲੋਕਾਂ ਦੇ ਮਨ ਵਿੱਚ ਇਹ ਆ ਜਾਂਦਾ, ਮੇਰੇ ਕੋਲ ਇੰਨੀ ਸ਼ਰਧਾ, ਬਾਕੀ ਮੇਰੇ ਸਾਹਮਣੇ ਕੀ ਨੇ।
ਹੂੰ
ਜਦੋਂ ਇਹ ਆ ਜਾਂਦੀ ਹੈ ਫਿਰ ਉਹ ਬਾਕੀ ਸਭ ਲੋਕਾਂ ਨੂੰ ਟਿੱਚ ਜਾਣਦੇ। ਇਹ ਵੀ ਗੱਲ ਅਸੀਂ ਵੇਖੀ ਹੋਈ ਹੈ। ਪਿਛਲਿਆਂ ਸਾਲਾਂ 'ਚ ਅਸੀਂ ਇਹ ਵੇਖਿਆ ਕਿ ਜਦੋਂ ਉਹ ਤੁਰਦੇ ਅਤੇ ਨਿਯਮ ਕਾਨੂੰਨ ਨਹੀਂ ਮੰਨਦੇ, ਟ੍ਰੈਫਿਕ ਚੱਲਦੇ ਦੇ ਵਿੱਚ ਦੀ ਲੰਘਣ ਦਾ ਯਤਨ ਕਰਦੇ ਆ, ਉਧਰੋਂ ਟ੍ਰੈਫਿਕ ਚੱਲ ਰਿਹਾ ਹੁੰਦਾ, ਕਿਸੇ ਨਾ ਕਿਸੇ ਨੂੰ ਪਾਸਾ ਵੱਜ ਜਾਂਦਾ, ਫਿਰ ਗੱਡੀਆਂ ਵੀ ਸਾੜੀਆਂ ਗਈਆਂ, ਹੱਲਾ ਗੁੱਲਾ ਵੀ ਉੱਥੇ ਹੁੰਦਾ ਰਿਹਾ, ਬਹੁਤ ਕੁਛ ਹੁੰਦਾ ਸੀ। ਹੁਣ ਅੱਜ ਕੱਲ੍ਹ ਉਹ ਨਹੀਂ, ਕਿਉਂਕਿ ਅੱਜ ਕੱਲ੍ਹ ਉੱਤਰ ਪ੍ਰਦੇਸ਼ ਵਿੱਚ ਯੋਗੀ ਅਦਿੱਤਿਆਨਾਥ ਦੀ ਸਰਕਾਰ ਹੈ। ਇਹਨਾਂ ਨੇ ਆਉਣ ਤੋਂ ਬਾਅਦ ਇਹ ਕਹਿ ਦਿੱਤਾ, ਟ੍ਰੈਫਿਕ ਵੀ ਰੋਕਣਾ ਪਵੇ ਤੇ ਰੋਕਿਆ ਜਾ ਸਕਦਾ, ਜ਼ਬਾਨੀ ਹਦਾਇਤਾਂ ਨੇ ਵੀ ਇਹ ਜਿਹੜੇ ਸ਼ਿਵ ਭਗਤ ਕਾਂਵੜ ਜਾਂਦੇ ਆ, ਇਹਨਾਂ ਕਾਂਵੜੀਆਂ ਦੇ ਮਾਮਲੇ ਵਿੱਚ ਕਿਸੇ ਕਿਸਮ ਦਾ ਕੋਈ ਰਾਹ ਦੇ ਵਿੱਚ ਰੁਕਾਵਟ ਨਹੀਂ ਆਉਣੀ ਚਾਹੀਦੀ, ਇਹਨਾਂ ਨੂੰ ਜਾਣ ਦਿਓ, ਸਾਰੀਆਂ ਸਹੂਲਤਾਂ ਦਿਓ। ਪਿਛਲੇ ਤੋਂ ਪਿਛਲੇ ਸਾਲ ਤਾਂ ਇੱਕ ਵਾਰੀ ਇਹ ਵੀ ਹੋਇਆ ਸੀ ਕਿ ਹੈਲੀਕਾਪਟਰ ਤੇ ਚੜ੍ਹ ਕੇ ਪੁਲਿਸ ਦੇ ਅਫਸਰਾਂ ਨੇ ਕਾਂਵੜ ਯਾਤਰੀਆਂ ਦੇ ਉੱਤੇ ਫੁੱਲ ਵਰਸਾਏ ਸੀ। ਉਹਦੇ ਤੋਂ ਕਈ ਕਿਸਮ ਦਾ ਵਿਵਾਦ ਉੱਠਿਆ ਸੀ ਕਿ ਕੀ ਹੁਣ ਪੁਲਿਸ ਆਹ ਕੰਮ ਕਰਿਆ ਕਰੇਗੀ, ਪਰ ਉਹ ਵੀ ਉਹਨਾਂ ਦੀ ਸਰਕਾਰ, ਉਹ ਜੋ ਮਰਜ਼ੀ ਕਰਾਉਣ ਪੁਲਿਸ ਤੋਂ, ਪੁਲਿਸ ਕਰੇਗੀ। ਉਹਨਾਂ ਨੇ ਇਹ ਕਰ ਦਿੱਤਾ ਸੀ, ਇਹਦੀ ਚਰਚਾ ਵੀ ਚੱਲਦੀ ਰਹੀ। ਇਸ ਵਾਰੀ ਇੱਕ ਨਵਾਂ ਮੁੱਦਾ ਉੱਠ ਪਿਆ। ਉਹ ਕੀ ਹੈ? ਤੁਸੀਂ ਇੱਧਰ ਬਿਆਸ ਨੂੰ ਜਾਓ, ਜਦੋਂ ਕਰਤਾਰਪੁਰ ਤੋਂ ਲੰਘ ਜਾਂਦੇ ਆ, ਉੱਧਰੋਂ ਜੰਡਿਆਲੇ ਗੁਰੂ ਤੋਂ ਉਰੇ ਨੂੰ ਤੁਰ ਪੈਂਦੇ ਆ, ਜਿੰਨੇ ਤੁਹਾਨੂੰ ਢਾਬੇ ਮਿਲਣਗੇ, ਕੋਈ ਦੋ ਚਾਰ ਨੂੰ ਛੱਡ ਦਿਓ, ਢਾਬੇ ਹੋਣ, ਰੈਸਟੋਰੈਂਟ ਹੋਣ, ਸਾਰਿਆਂ ਦੇ ਵਿੱਚ ਰਾਧਾ ਸੁਆਮੀ ਸੰਪਰਦਾ ਜਿਹੜੀ ਉਹਨਾਂ ਦੇ ਮੁਖੀ, ਉਹਨਾਂ ਦੇ ਬਾਬਾ ਜੀ ਦੀ ਤਸਵੀਰ ਲੱਗੀ ਹੋਵੇਗੀ, ਨਾਲ ਲਿਖਿਆ ਹੋਵੇਗਾ ਕਿ ਇੱਥੇ ਸਿਰਫ ਵੈਸ਼ਨੂੰ ਭੋਜਨ ਬਣਦਾ, ਤਾਂ ਕਿ ਆਉਂਦੇ ਜਾਂਦੇ ਲੋਕ ਇਹ ਸਮਝਣ ਵੀ ਇਹ ਵੀ ਆਪਣਾ ਹੀ ਆ ਤੇ ਆਪਣੇ ਵਰਗਾ। ਇਹ ਕਹਿ ਕੇ ਤੇ ਲੋਕੀ ਫਿਰ ਉਹਦੇ ਕੋਲ ਗਾਹਕ ਜਿਹੜੇ ਬੈਠ ਸਕਣ। ਉੱਦਾਂ ਮੈਂ ਕਈ ਇਹੋ ਜਿਹੇ ਲੋਕਾਂ ਨੂੰ ਵੀ ਜਾਣਦਾ ਜਿਹੜੇ ਸਾਹਮਣੇ ਵੈਸ਼ਨੂੰ ਆ, ਪਰਦੇ ਪਿੱਛੇ ਲੋਕਾਂ ਨਾਲ ਬੈਠ ਕੇ ਖਾਣ ਪੀਣ ਵੀ ਕਰ ਕੁਰ ਲੈਂਦੇ ਆ, ਪਰ ਉਹਨਾਂ ਨੂੰ ਪਤਾ ਹੈ ਕਿੱਧਰੋਂ ਲੰਘਦੀ ਸੰਗਤ ਆਉਣੀ, ਤਾਂ ਜੇ ਬਾਬਾ ਦੀ ਤਸਵੀਰ ਹੋਵੇ, ਬਾਬਾ ਜੀ ਦੀ ਤਸਵੀਰ ਦੇ ਨਾਲ ਵੈਸ਼ਨੂੰ ਲਿਖਿਆ ਹੋਵੇ, ਦੋਵੇਂ ਗੱਲਾਂ ਹੋਣ। ਜੇ ਬਾਬਾ ਜੀ ਦੀ ਤਸਵੀਰ ਨਹੀਂ ਤੇ ਉੱਥੇ ਉਹ ਗ੍ਰਾਹਕ ਜਾਂਦੇ ਨਹੀਂ, ਉਹ ਸੰਗਤ ਵਾਲੇ ਜਿਹੜੇ। ਇਸੇ ਤਰ੍ਹਾਂ ਹੀ ਯੂਪੀ ਵਿੱਚ ਆ, ਉੱਥੇ ਵੀ ਜਿਹੜੇ ਢਾਬਿਆਂ ਵਾਲੇ ਆ, ਉਹ ਹਰ ਕੋਈ ਆਪਣੇ ਆਪ ਨੂੰ ਹਿੰਦੂ ਢਾਬੇ ਵਾਲਾ ਦੱਸਣਾ ਚਾਹੁੰਦਾ, ਕਾਰੋਬਾਰ ਦਾ ਸਵਾਲ ਹੈ।
ਜੀ।
ਹੁਣ ਉੱਥੇ ਇੱਕ ਸ਼ਿਕਾਇਤ ਆ ਗਈ ਕਿ ਰਸਤੇ 'ਚ ਕਈ ਢਾਬਿਆਂ ਵਾਲੇ ਆ ਜਿਨ੍ਹਾਂ ਨੇ ਭਾਰਤ ਮਾਤਾ, ਹਿੰਦ ਮਾਤਾ, ਦੇਵੀ ਮਾਂ ਢਾਬਾ, ਇਸ ਤਰ੍ਹਾਂ ਦੇ ਢਾਬੇ ਰੱਖੇ ਆ, ਪਰ ਉਹ ਹਿੰਦੂ ਨਹੀਂ ਗੇ। ਉਹਨਾਂ ਨੇ ਨਾਂ ਹਿੰਦੂ ਸ਼ਰਧਾ ਮੁਤਾਬਕ ਰੱਖੇ ਆ, ਕਿਉਂਕਿ ਹਿੰਦੂ ਤੀਰਥ ਯਾਤਰੀ ਕਾਂਵੜੀ ਵਾਲੇ ਜਿਹੜੇ ਨੇ ਉਧਰੋਂ ਲੰਘਦੇ ਆ ਤੇ ਅਗਲਿਆਂ ਨੂੰ ਇਹ ਹੈ ਕਿ ਸਾਡਾ ਕਾਰੋਬਾਰ ਚੱਲਦਾ ਰਹੇ। ਹੁਣ ਇਹ ਗੱਲ ਜਿਹੜੀ ਸ਼ਿਕਾਇਤ ਆਈ ਸੀ, ਜੇ ਕੋਈ ਇਸ ਤਰ੍ਹਾਂ ਇੱਕਾ ਦੁੱਕਾ ਕਰਦਾ ਉਹਦੀ ਗੱਲ ਹੋਰ ਹੈ। ਕਿਸੇ ਨੇ ਕਿਸੇ ਥਾਂ ਤੋਂ ਖਾਣਾ ਕਿ ਨਹੀਂ ਖਾਣਾ ਉਹ ਆਪਣੇ ਤੌਰ ਤੇ ਵੇਖ ਲੇ।
ਸਰਕਾਰ ਨੇ ਉੱਕਾ ਪੁੱਕਾ ਹੀ ਕਹਿ ਦਿੱਤਾ ਕਿ ਸਾਰੇ ਢਾਬਿਆਂ ਵਾਲੇ ਆਪਣੇ ਢਾਬਿਆਂ ਦੇ ਬੋਰਡ ਦੇ ਥੱਲੇ ਆਪਣਾ ਨਾਂ ਲਿਖਣ, ਢਾਬੇ ਦਾ ਨਾਂ ਜੋ ਮਰਜ਼ੀ ਰੱਖ ਲਓ, ਪਰ ਮਾਲਕ ਦਾ ਨਾਂ ਲਿਖਿਆ ਹੋਵੇ ਤਾਂ ਕਿ ਪਤਾ ਲੱਗ ਜਾਵੇ ਕਿ ਮਾਲਕ ਹਿੰਦੂ ਹੈਗਾ ਕਿ ਨਹੀਂ ਹੈਗਾ।
ਜੀ।
ਇਹ ਕਾਂਵੜ ਯਾਤਰਾ ਤੇ ਚੱਲਣੀ ਥੋੜ੍ਹੇ ਦਿਨ, ਉਸ ਤੋਂ ਬਾਅਦ ਸਾਰਾ ਸਾਲ ਹੈ। ਜਦੋਂ ਇਹ ਲਿਖ ਦਿੱਤਾ ਗਿਆ ਕਿ ਢਾਬੇ ਵਾਲੇ ਦਾ ਅਸਲੀ ਨਾਂ ਆਹ ਵਾ, ਉੱਤਰ ਪ੍ਰਦੇਸ਼ ਦੇ ਵਿੱਚ ਜਿਸ ਤਰ੍ਹਾਂ ਦਾ ਫਿਰਕੂ ਮਾਹੌਲ ਹੈ, ਕੱਲ੍ਹ ਨੂੰ ਕਿਸੇ ਵਕਤ ਵੀ ਉਸ ਇੱਕ ਢਾਬੇ ਵਾਲੇ ਨੂੰ ਚੁਣ ਕੇ ਨਿਸ਼ਾਨਾ ਬਣਾ ਕੇ ਉੱਤੇ ਹਮਲਾ ਕੀਤਾ ਜਾ ਸਕਦਾ।
ਜੀ।
ਅੱਗੇ ਵੀ ਤਾਂ ਇਸ ਤਰ੍ਹਾਂ ਹੁੰਦੇ ਰਹੇ। ਜਦੋਂ ਹਰਿਆਣੇ 'ਚ ਜਾਟ ਅੰਦੋਲਨ ਹੋਇਆ ਸੀ, ਪੰਜਾਬੀਆਂ ਦੇ ਉੱਤੇ ਹਮਲੇ ਹੋਏ ਸੀ ਗਿਣ ਮਿੱਥ ਕੇ, ਉਦੋਂ ਹੀ ਇੱਕ ਖਾਸ ਬਰਾਦਰੀ ਜਿਨ੍ਹਾਂ ਦੇ MP ਤੇ MLA ਵੀ ਨੇ ਹਰਿਆਣੇ 'ਚ, ਉਹਨਾਂ ਦੇ ਘਰਾਂ ਤੇ, ਉਹਨਾਂ ਦੇ ਦੁਕਾਨਾਂ ਦੇ ਉੱਤੇ ਤੇ ਉਹਨਾਂ ਦੇ ਸ਼ੋਰੂਮਾਂ ਤੇ ਵੀ ਹਮਲੇ ਹੋਏ ਸੀ। ਇਹ ਜੇ ਪਹਿਲਾਂ ਹੀ ਲਿਖ ਦਿੱਤਾ ਜਾਵੇ ਤੇ ਇੱਕ ਕਿਸਮ ਦਾ ਉਹਨਾਂ ਨੂੰ ਟਾਰਗੇਟ ਬਣਾਉਣ ਵਾਲੀ, ਉਹਨਾਂ ਨੂੰ ਨਿਸ਼ਾਨਾ ਬਣਾਉਣ ਵਾਲੀ ਗੱਲ। ਇਹਦਾ ਕਈ ਸਿਆਸੀ ਪਾਰਟੀਆਂ ਵਿਰੋਧ ਕਰਦੀਆਂ ਨੇ, ਪਰ ਉੱਥੋਂ ਦੀ ਸਰਕਾਰ ਕਹਿੰਦੀ ਹੈ ਜੀ ਸ਼ਰਧਾ ਦਾ ਸਵਾਲ ਹੈ, ਦੂਸਰੇ ਲੋਕ ਉਹਨਾਂ ਦੇ ਢਾਬੇ ਤੇ ਜਾਣਾ ਚਾਹੁੰਦੇ ਆ ਜਿੱਥੇ ਉਹਨਾਂ ਦੇ ਆਪਣੇ ਧਰਮ ਵਾਲੇ ਹੋਣ, ਇਸ ਕਰਕੇ ਇਹੀ ਆਖਿਆ। ਹੁਣ ਇਹ ਮੁੱਦਾ ਕਾਫੀ ਉੱਥੇ ਭਖਿਆ ਪਿਆ, ਕੱਲ੍ਹ ਨੂੰ ਕੀ ਫੈਸਲਾ ਹੁੰਦਾ ਮੈਨੂੰ ਪਤਾ ਨਹੀਂ, ਪਰ ਉੱਦਾਂ ਇਹ ਭਾਰਤ ਵਿੱਚ ਆਹ ਜਿਹੜਾ ਟ੍ਰੈਂਡ ਚੱਲ ਪਿਆ, ਜਿਹੜਾ ਰੁਝਾਨ ਹੈ ਕਿ ਹੁਣ ਇਹਨਾਂ ਗੱਲਾਂ ਦੇ ਉੱਤੇ ਵੀ ਫੈਸਲੇ ਇਸ ਤਰ੍ਹਾਂ ਹੋਇਆ ਕਰਨਗੇ, ਉਹ ਚੰਗਾ ਨਹੀਂ ਲੱਗਦਾ। ਬਦਕਿਸਮਤੀ ਨਾਲ ਸਾਡੇ ਸਮਾਜ 'ਚ ਇਹ ਕੋਈ ਜਾ ਰਿਹਾ।
ਜੀ। ਪਰ ਸਾਹਿਬ, ਗੱਲ ਹਰਿਆਣੇ ਦੀ ਕਰਦੇ ਹਾਂ ਕਿਉਂਕਿ ਹਰਿਆਣੇ 'ਚ ਆਮ ਆਦਮੀ ਪਾਰਟੀ ਨੇ ਐਲਾਨ ਕੀਤਾ ਕਿ ਕਿਸੇ ਨਾਲ ਕੋਈ ਗੱਠਜੋੜ ਨਹੀਂ, ਇਕੱਲੇ ਚੋਣਾਂ ਲੜਾਂਗੇ। ਪਹਿਲਾਂ ਜਿਹੜੀਆਂ ਚੋਣਾਂ ਲੋਕ ਸਭਾ 'ਚ ਲੜੀਆਂ ਸੀ ਉਹ ਗੱਠਜੋੜ 'ਚ ਸੀਗੀਆਂ, ਹੁਣ ਇੰਡੀਆ ਗੱਠਜੋੜ ਵੀ ਖਤਰੇ 'ਚ ਹੈ ਕਿ ਆਮ ਆਦਮੀ ਪਾਰਟੀ ਨੂੰ ਲੱਗਦਾ ਕਿ ਅਸੀਂ ਗੋਆ ਤੋਂ ਬਾਅਦ ਮੇਅਰ ਵੀ ਹੈਗਾ, ਗੋਆ 'ਚ ਵੀ ਸੀਟ ਜਿੱਤੀ ਹੈ, ਦਿੱਲੀ 'ਚ ਵੀ ਸਰਕਾਰ ਹੈ, Punjab ਵਿੱਚ ਅਸੀਂ ਜਿੱਤ ਸਕਦੇ ਹਾਂ, ਇਸ ਕਰਕੇ ਪ੍ਰਭਾਵ ਪਾਉਣਾ ਚਾਹੁੰਦੇ ਜੀ।
ਦੇਖੋ, ਸਿਆਸੀ ਪਾਰਟੀਆਂ ਨੇ, ਅਸੀਂ ਕਿਹੜੀ ਉਹਨਾਂ ਨੂੰ ਕੋਈ ਸਲਾਹ ਦੇਣੀ ਹੈ, ਅਸੀਂ ਤਾਂ ਹਾਲਾਤ ਦੀ ਚਰਚਾ ਕਰ ਸਕਦੇ ਹਾਂ।
ਜੀ, ਹੂੰ
ਹਾਲਾਤ ਕੀ ਕਹਿੰਦੇ ਨੇ, ਉਹ ਇਹ ਆ ਕਿ ਹੁਣੇ ਇਹਨਾਂ ਨੇ ਪਾਰਲੀਮੈਂਟ ਦੀਆਂ ਚੋਣਾਂ ਹਰਿਆਣੇ 'ਚ ਤੇ ਦਿੱਲੀ 'ਚ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਰਲ ਕੇ ਲੜੀਆਂ। ਦਿੱਲੀ ਵਿੱਚ ਤਾਂ ਸਫਾਇਆ ਹੋ ਗਿਆ, ਦੋਵਾਂ ਨੂੰ ਕੁਛ ਨਹੀਂ ਮਿਲਿਆ। ਹਰਿਆਣੇ ਦੇ ਵਿੱਚ ਕਾਂਗਰਸ ਨੂੰ ਕੁਛ ਮਿਲ ਗਿਆ, ਆਮ ਆਦਮੀ ਪਾਰਟੀ ਨੇ ਇੱਕ ਸੀਟ ਲੜੀ ਸੀ, ਨਹੀਂ ਜਿੱਤੀ। ਪਰ ਜਿਹੜੀ ਨੋਟ ਕਰਨ ਵਾਲੀ ਗੱਲ ਉਹ ਇਹ ਕਿ ਲਗਾਤਾਰ 9.5 ਸਾਲ ਹੋ ਗਏ ਉੱਥੇ ਭਾਜਪਾ ਦੀ ਸਰਕਾਰ ਚੱਲਦੀ ਨੂੰ, ਤੇ 10 ਸਾਲ ਹੋ ਗਏ ਸੀ ਨਰਿੰਦਰ ਮੋਦੀ ਸਰਕਾਰ ਕੇਂਦਰ 'ਚ ਚੱਲਦੀ ਨੂੰ। ਇਹਦੇ ਬਾਵਜੂਦ ਹੁਣ ਜਦੋਂ ਲੋਕ ਸਭਾ ਚੋਣਾਂ ਹੋਈਆਂ ਤੇ ਹਰਿਆਣੇ ਦੀ ਵਿਧਾਨ ਸਭਾ ਦੀਆਂ 90 ਸੀਟਾਂ, ਇਹ ਹੁਣ ਤੁਸੀਂ ਵੇਖੋ ਕਿ ਉਹਨਾਂ 90 ਦੇ ਵਿੱਚੋਂ 46 ਸੀਟਾਂ ਤੇ ਗੱਠਜੋੜ ਜਿੱਤਿਆ, 44 ਤੇ ਭਾਜਪਾ ਰਹਿ ਗਈ।
ਜੀ,
ਇਹਦਾ ਮਤਲਬ ਇਹਨਾਂ ਕੋਲ ਬਹੁਤ ਇਸ ਵੇਲੇ ਜੇ ਇਕੱਠੇ ਹੋ ਕੇ ਤੁਰ ਪੈਣ ਤੇ ਲੋਕਾਂ ਦਾ ਵਹਿਣ ਇਹਨਾਂ ਦੇ ਨਾਲ ਚੱਲ ਪਵੇ, ਇਹ ਉੱਥੇ ਸਰਕਾਰ ਵੀ ਬਣਾ ਸਕਦੇ ਆ। ਜੇ ਇਹ ਆਪਸ ਵਿੱਚ ਖਿਬੜੇ ਰਹੇ ਤੇ ਸੰਭਾਵਨਾਵਾਂ ਦੋਵਾਂ ਤਰ੍ਹਾਂ ਦੀਆਂ ਖਰਾਬ ਹੋਣਗੀਆਂ। ਪਰ ਅੱਜ ਜੋ ਕੁਝ Punjab ਵਿੱਚ ਕੁੜੱਤਣ ਹੋ ਗਈ, ਇੱਥੇ ਲੋਕ ਸਭਾ ਚੋਣ ਵੀ ਅੱਡੋ ਅੱਡ ਲੜੀ, ਚਲੋ ਠੀਕ ਹੈ, ਇੱਕ ਨੇ ਵੱਧ ਜਿੱਤ ਲਈਆਂ, ਇੱਕ ਨੇ ਘੱਟ ਜਿੱਤ ਲਈਆਂ, ਉਹ ਵੱਡੀ ਗੱਲ ਨਹੀਂ ਗੀ। ਵੱਡੀ ਗੱਲ ਇਹ ਆ ਕਿ ਉਹ ਚੋਣ ਦੇ ਦੌਰਾਨ ਆਪੋ ਵਿੱਚ ਕੁੜੱਤਣ ਬਹੁਤ ਹੋ ਗਈ। ਜਿਹੜੀ ਕਸਰ ਉੱਥੇ ਰਹਿ ਗਈ ਸੀ, ਅੱਜ ਜਲੰਧਰ ਪੱਛਮੀ ਹਲਕੇ ਦੀ ਉਪ ਚੋਣ ਦੇ ਵਿੱਚ ਆ ਕੇ ਨਿਕਲ ਗਈ। ਇੱਥੇ ਫਿਰ ਸਾਰੇ ਜ਼ੋਰ ਨਾਲ ਇੱਕ ਦੂਸਰੇ ਦੇ ਖਿਲਾਫ ਹਰ ਕਿਸਮ ਦਾ ਮੰਦਾ ਚੰਗਾ ਬੋਲਿਆ ਗਿਆ। ਅਸੀਂ ਕਿਸੇ ਇੱਕ ਜਾਂ ਦੂਸਰੀ ਪਾਰਟੀ ਦੀ ਗੱਲ ਨਹੀਂ ਕਰਦੇ, ਪਰ ਕੁੜੱਤਣਾਂ ਇਹਨਾਂ ਨੇ ਬਹੁਤ ਵਧਾ ਲਈਆਂ। ਉਹਦੇ ਬਾਅਦ ਪਹਿਲਾ ਬਿਆਨ ਕਾਂਗਰਸ ਵਾਲਿਆਂ ਦਾ ਆਇਆ, ਅਸੀਂ ਹਰਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਸਮਝੌਤਾ ਨਹੀਂ ਕਰਨਾ। ਤੇ ਮੁੜ ਕੇ ਉਹਨਾਂ ਨੇ ਅੱਗੋਂ ਕਹਿ ਤਾ, ਨਹੀਂ ਕਰਨਾ ਤੇ ਨਾ ਕਰੋ, ਸਾਡੀਆਂ ਕਿਹੜੀਆਂ ਬਾਹਾਂ ਆਕੜੀਆਂ, ਅਸੀਂ ਤੇ ਆਪ ਨਹੀਂ ਤੁਹਾਡੇ ਨਾਲ ਸਮਝੌਤਾ ਕਰਨ ਨੂੰ ਤਿਆਰ। ਦੋਵੇਂ ਧਿਰਾਂ ਹੁਣ ਇੱਕ ਦੂਸਰੇ ਦੇ ਉਲਟ ਫੈਸਲਾ ਕਰੀ ਬੈਠੇ ਆ। ਕੱਲ੍ਹ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅੱਗੇ ਲਾ ਕੇ ਆਮ ਆਦਮੀ ਪਾਰਟੀ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਅਸੀਂ ਹਰਿਆਣੇ ਦੀਆਂ 90 ਦੀਆਂ 90 ਵਿਧਾਨ ਸਭਾ ਸੀਟਾਂ ਤੇ ਆਪਣੇ ਬੰਦੇ ਖੜ੍ਹੇ ਕਰਾਂਗੇ ਔਰ ਇਸ ਵਾਰੀ ਅਸੀਂ ਚੰਗੇ ਨਤੀਜੇ ਦਿਆਂਗੇ। ਚੰਗੇ ਨਤੀਜੇ ਦਿੰਦੇ ਕਿੰਨੇ ਦਿੰਦੇ, ਕਿੰਨੇ ਦਿੰਦੇ, ਕਾਂਗਰਸ ਵਾਲੇ ਕਿੰਨੇ ਦਿੰਦੇ, ਸਾਨੂੰ ਨਹੀਂ ਪਤਾ ਇਸ ਗੱਲ ਦਾ, ਅਸੀਂ ਕੁਝ ਵੀ ਨਹੀਂ ਕਹਿ ਸਕਦੇ। ਉੱਦਾਂ ਗੁਜਰਾਤ ਵਿੱਚ ਜਦੋਂ ਇਹ ਚੋਣ ਲੜਨ ਗਏ, ਇਹ ਕਹਿੰਦੇ ਸੀ ਸਰਕਾਰ ਵੀ ਬਣ ਸਕਦੀ ਹੈ, ਨਹੀਂ ਤੇ ਵਾਹਵਾ ਸੀਟਾਂ ਤੇ ਲੈ ਜਾਵਾਂਗੇ। ਦੂਜੇ ਕਹਿੰਦੇ ਸੀ ਜ਼ੀਰੋ ਆਊ। ਨਾ ਤਾਂ ਦੂਜਿਆਂ ਦੀ ਗੱਲ ਸੱਚੀ ਹੋਈ ਜ਼ੀਰੋ ਵਾਲੀ, ਨਾ ਇਹ ਇੰਨੀਆਂ ਲੈ ਸਕੇ ਕਿ ਸਰਕਾਰ ਬਣਾਉਣ ਦੇ ਨੇੜੇ ਤੇੜੇ ਜਾ ਸਕਣ ਜਾਂ ਕੋਈ ਪ੍ਰਭਾਵ ਪਾ ਸਕਣ। ਪਰ ਜਿਹੜੇ ਕਹਿੰਦੇ ਸੀ ਜ਼ੀਰੋ ਆਉਣੀਆਂ, ਉਹਦੇ ਬਜਾਏ ਜਦੋਂ 5-7 ਸੀਟਾਂ ਭਾਵੇਂ ਜਿੰਨੀਆਂ ਵੀ ਲੈ ਜਾਣ, ਆਖਿਰ ਕੁਝ ਕਰਕੇ ਵਿਖਾਏ ਨੇ। ਗੋਆ ਦੇ ਵਿੱਚ ਵੀ ਜਾ ਕੇ ਕੁਝ ਸੀਟਾਂ ਭਾਵੇਂ ਇੱਕ ਦੋ ਹੀ ਜਿੱਤਣ, ਜਿੱਤੀਆਂ ਤੇ ਹੈ ਨਾ।
ਜੀ।
ਜਿਹੜੇ ਢੰਗ ਨਾਲ ਚੱਲੇ ਆ, ਉਹਦੇ 'ਚ ਕੋਈ ਤਾਕਤ ਇਹਨਾਂ ਕੋਲ ਵੀ ਹੈ, ਕੁਝ ਉਹਨਾਂ ਕੋਲ ਵੀ ਹੈ। ਜੇ ਰਲ ਜਾਂਦੇ ਤੇ ਉਸ ਰਲ ਕੇ ਲੜੀ ਲੜਾਈ ਦੇ ਵਿੱਚ ਇਹ ਭਾਜਪਾ ਨੂੰ ਧਮਕੜੇ ਪਾ ਸਕਦੇ। ਇਹਨਾਂ ਨੂੰ ਇਹ ਸਮਝ ਨਹੀਂ ਆਉਂਦੀ ਕਿ ਓਮ ਪ੍ਰਕਾਸ਼ ਚੌਟਾਲੇ ਦੀ ਡੁੱਬੀ ਪਈ ਪਾਰਟੀ ਆ, ਉਹਨੇ ਬਹੁਜਨ ਸਮਾਜ ਪਾਰਟੀ ਨਾਲ ਸਮਝੌਤਾ ਕਰ ਲਿਆ ਕਿ ਕੁਝ ਨਾ ਕੁਝ ਸ਼ਾਇਦ ਗੱਲ ਬਣ ਜੇ। ਤੁਸੀਂ ਉੱਥੇ ਸਬਕ ਲੈ ਲੈਂਦੇ, ਨਹੀਂ ਲਿਆ ਤੇ ਫਿਰ ਠੀਕ ਹੈ, ਭੱਜਦਿਆਂ ਨੂੰ ਵਾਹਣ ਇੱਕੋ ਜਿਹਾ ਹੁੰਦਾ, ਉਹਨਾਂ ਤੁਹਾਨੂੰ ਉਹਨਾਂ ਨੂੰ ਮਾਰ ਪਈ ਤੇ ਦੋਵਾਂ ਨੂੰ ਪਵੇਗੀ, ਨਹੀਂ ਤੇ ਠੀਕ ਹੈ, ਡੂਬੇਗੀ ਕਿਸ਼ਤੀ ਤਾਂ ਡੂਬੇਂਗੇ ਸਾਰੇ, ਨਾ ਤੁਮ ਹੀ ਬਚੋਗੇ ਨਾ ਸਾਥੀ ਤੁਹਾਰੇ। ਪਰ ਠੀਕ ਹੈ, ਕਰਕੇ ਵੇਖ ਲਓ ਕੀ ਹਰਜ ਹੈ।
ਜੀ, ਪਰ ਸਰ ਜਾਂਦੇ ਜਾਂਦੇ ਗੱਲ Punjab ਸਰਕਾਰ ਦੀ ਕਰਨੀ ਹੈ। ਕੁਝ ਕੁ ਨਾਇਬ ਤਹਿਸੀਲਦਾਰਾਂ ਨੂੰ ਕੈਡਰ ਵਿੱਚ ਵਾਪਸ ਭੇਜ ਦਿੱਤਾ ਗਿਆ, ਇਹਦੀ ਚਰਚਾ ਬਹੁਤ ਹੋਈ ਹੈ ਜੀ, ਕਾਰਨ ਕੀ ਆ?
ਦੇਖੋ, ਮੇਰੀ ਜਾਣਕਾਰੀ ਮੁਤਾਬਕ 10 15 ਸ਼ਾਇਦ ਇਹਨਾਂ ਨੇ ਪਹਿਲਾਂ ਨਾਇਬ ਤਹਿਸੀਲਦਾਰ ਜਿਹੜੇ ਆ ਆਪਣੇ ਪੇਰੈਂਟ ਕੇਡਰ 'ਚ ਜਿੱਥੋਂ ਆਏ ਸੀ ਉੱਥੇ ਭੇਜਤੇ ਸੀ, 4 ਹੋਰ ਭੇਜੇ। ਇਹ ਸਾਰੇ ਸ਼ਾਇਦ 2021 ਦੇ ਵਿੱਚ ਉਦੋਂ ਉਹਨਾਂ ਨੇ ਜਿਹੜੀ ਉਸ ਵਕਤ ਦੀ ਕਾਂਗਰਸੀ ਸਰਕਾਰ ਸੀ, ਉਹਨਾਂ ਨੇ ਇਹ ਕਹਿ ਕੇ ਪ੍ਰਮੋਟ ਕੀਤੇ ਸੀ ਕਿ ਪੋਸਟਾਂ ਤਾਂ ਹੈਗੀਆਂ ਨੇ Punjab ਪਬਲਿਕ ਸਰਵਿਸ ਕਮਿਸ਼ਨ ਦੇ ਅੰਡਰ, ਪਰ ਜੇ ਉੱਥੋਂ ਕੋਈ ਨਹੀਂ ਆਉਂਦੀਆਂ ਤੇ ਓਨਾ ਚਿਰ ਤੱਕ ਤੁਸੀਂ ਨਾਇਬ ਤਹਿਸੀਲਦਾਰ ਦੀਆਂ ਜ਼ਿੰਮੇਵਾਰੀਆਂ ਨਿਭਾਓ, ਜਦ ਜੇ ਉਹ ਪੋਸਟਾਂ ਆਉਣ ਤੇ ਵੇਖੀਆਂ ਜਾਣਗੀਆਂ।
ਜੀ,
ਉਹ ਪੋਸਟਾਂ ਆਈਆਂ ਨਹੀਂ। ਦੂਜਾ ਇਹ ਹੁੰਦਾ ਕਿ ਉੱਥੋਂ ਨਾ ਵੀ ਆਉਣ ਤੇ ਇੱਥੋਂ ਕਾਨੂੰਗੋਆਂ ਦੇ ਵਿੱਚੋਂ ਪ੍ਰਮੋਟ ਹੋ ਕੇ ਆਉਣੇ ਹੁੰਦੇ ਆ ਪੋਸਟਾਂ। ਕਈ ਵਾਰੀ ਐਡੀਸ਼ਨਲ ਚਾਰਜ ਵੀ ਇੱਕ ਇੱਕ ਤਹਿਸੀਲਦਾਰ ਨੂੰ ਦੋ ਦੋ ਤਿੰਨ ਤਿੰਨ ਥਾਵਾਂ ਦਾ ਵੀ ਦਿੱਤਾ ਜਾਂਦਾ। ਇਹ ਕੰਮ ਤਾਂ ਸਰਕਾਰਾਂ ਚਲਾਉਣਾ ਜਾਣਦੀਆਂ ਨੇ, ਉਹ ਚਲਾਇਆ ਜਾ ਸਕਦਾ। ਇਹ ਹੁਣ ਜਿਹੜੇ ਇਸ ਤਰ੍ਹਾਂ ਆਮ ਤੌਰ ਤੇ ਪ੍ਰਮੋਟ ਕੀਤੇ ਜਾਂਦੇ ਆ, ਉਹ ਸਾਰੇ ਦੇ ਸਾਰੇ ਆਪਣੇ ਯੋਗਤਾ ਮੁਤਾਬਕ ਨਹੀਂ ਲੱਗਦੇ। ਉਹਨਾਂ ਚੋਂ ਕਈ ਲੋਕ ਲਿਹਾਜੀ ਹੁੰਦੇ ਆ, ਕਿਸੇ ਨਾ ਕਿਸੇ ਤੱਕ ਵੱਡੀ ਪਹੁੰਚ ਵਾਲੇ ਹੁੰਦੇ ਆ, ਤੇ ਵੱਡੀ ਪਹੁੰਚ ਦੇ ਨਾਲ ਜੋ ਲੱਗ ਹੀ ਗਿਆ ਤੇ ਥੋੜ੍ਹਾ ਜਿਹਾ ਬੰਦੇ ਨੂੰ ਆਪਣੇ ਆਪ ਦੇ ਵਿੱਚ ਰਹਿਣਾ ਚਾਹੀਦਾ। ਉਹ ਪੂਜਾ ਖੇਡਕਰ ਕਿਉਂ ਫਸ ਗਈ ਹੈ? ਕਿ ਉਹ ਜੇ ਪ੍ਰੋਬੇਸ਼ਨਰ ਸੀ ਤੇ ਜਾਂਦਿਆਂ ਸਾਰੀ ਆਪਣੇ ਆਪ ਨੂੰ ਕਲੈਕਟਰ ਸਮਝ ਕੇ ਤੇ ਸਾਰਿਆਂ ਤੇ ਹੁਕਮ ਚਾੜ੍ਹਨ ਲੱਗ ਪਈ। ਆਪਣੀ ਪ੍ਰਾਈਵੇਟ ਗੱਡੀ ਲੈ ਗਈ ਤੇ ਉਸ ਗੱਡੀ ਦੇ ਉੱਤੇ ਲਾਲ ਬੱਤੀ ਲਾ ਲਈ। ਮਗਰੋਂ ਪਤਾ ਲੱਗਾ ਕਿ ਗੱਡੀ ਵੀ ਕਿਸੇ ਕੰਪਨੀ ਦੀ ਹੈ ਜਿਹਦੇ ਕੰਮ ਉਹਦੇ ਮਾਂ ਪਿਓ ਨੇ ਕੀਤੇ ਜਾਂ ਉਹਨੇ ਕੀਤੇ, ਤੇ ਉਹਨਾਂ ਤੋਂ ਲਿਹਾਜ਼ ਵਿੱਚ ਗੱਡੀ ਲਿਆਂਦੀ ਸੀ। ਉਹਦੇ ਉੱਤੇ ਮੈਜਿਸਟ੍ਰੇਟ ਵੀ ਲਿਖ ਲਿਆ ਤੇ ਉਹ ਬਣ ਕੇ ਸਾਹਿਬ ਤੁਰ ਪਈ, ਉਹਦੇ 'ਚ ਫਸ ਗਈ, ਅਗਲਿਆਂ ਸ਼ਿਕਾਇਤ ਕਰ ਦਿੱਤੀ। ਹੁਣ ਇਹ ਜਿਹੜੇ ਸੀਗੇ ਇਹਨਾਂ ਦੀ ਵੀ ਸ਼ਿਕਾਇਤ ਇਸ ਕਰਕੇ ਹੋਈ ਕਿ ਆਪਣੀਆਂ ਗੱਡੀਆਂ ਤੇ ਬੱਤੀਆਂ ਵੀ ਲਾਈ ਫਿਰਦੇ ਸੀ। ਅਗਲੇ ਪਾਸੇ ਤਹਿਸੀਲਦਾਰ ਜਾਂ ਨਾਇਬ ਤਹਿਸੀਲਦਾਰ ਨਹੀਂ ਲਿਖਿਆ, ਮੈਜਿਸਟ੍ਰੇਟ ਲਿਖੀ ਫਿਰਦੇ ਸੀ, ਪੂਰੇ ਟੌਰ ਨਾਲ ਫਿਰਦੇ ਸੀ, ਕਿਸੇ ਸ਼ਿਕਾਇਤ ਕਰਤੀ ਹੋਊ। ਪਿਛਲੀਆਂ ਸਰਕਾਰਾਂ ਵੇਲੇ ਵੀ ਅਸੀਂ ਵੇਖਿਆ ਕਿ ਲਿਹਾਜੀ ਬੰਦੇ ਜਿਹੜੇ ਮੰਤਰੀਆਂ ਦੇ ਨਾਲ ਪ੍ਰਾਈਵੇਟ ਸੈਕਟਰੀ, ਪੋਲੀਟੀਕਲ ਸੈਕਟਰੀ ਜਾਂ OSD ਲੱਗੇ ਸੀ, ਉਹਨਾਂ ਨੂੰ ਸਰਕਾਰ ਤੱਕ ਪਹੁੰਚ ਕਰਕੇ ਤੇ PCS ਬਣਾ ਦਿੱਤਾ ਗਿਆ, SDM ਲਾ ਦਿੱਤਾ ਗਿਆ। ਇੱਕ ਜਣਾ ਤੇ ਇਹੋ ਜਿਹਾ ਸੀ ਜਿਹਨੇ ਝੂਠ ਬੋਲ ਕੇ ਕਿ ਮੈਂ MA ਕੀਤੀ ਹੈ, ਤੇ ਉਹਨਾਂ ਨੇ ਆਖਿਆ ਤੇਰੇ ਗ੍ਰੈਜੂਏਸ਼ਨ ਕਿੱਥੇ ਆ, ਤੇਰੇ BA ਦੇ ਸਰਟੀਫਿਕੇਟ ਕਿੱਥੇ? ਕਹਿੰਦਾ ਮੈਂ MA ਕੀਤੀ। ਉਹ ਕਹਿੰਦੇ BA ਦਾ ਸਰਟੀਫਿਕੇਟ ਲਿਆ, BA ਕੀਤੀ ਨਹੀਂ ਸੀ। ਉਹ ਕਹਿੰਦੇ MA ਜਿਹੜੀ ਤੂੰ ਕੀਤੀ ਆ ਉੱਥੇ ਕਰਨ ਗਿਆ ਸੀ, ਉੱਥੇ ਤੇਰੀਆਂ ਹਾਜ਼ਰੀਆਂ ਲੱਗੀਆਂ ਨੇ ਕਾਲਜ ਦੇ ਵਿੱਚ, ਤੇ ਰਹਿੰਦਾ ਤੂੰ ਇੱਥੇ ਮੰਤਰੀ ਦੇ ਨਾਲ ਸੀ, ਨਾਲ ਤੂੰ ਉਹਦੀਆਂ ਤਨਖਾਹਾਂ ਲੈਂਦਾ ਰਿਹਾ, ਉੱਥੇ ਕਦੋਂ ਗਿਆ ਸੀ? ਉਹ ਸਾਰਾ ਕੁਝ ਝੂਠ ਹੋ ਗਿਆ। ਹਾਈ ਕੋਰਟ ਜਾ ਕੇ ਉਹਨੂੰ ਆਰਡਰ ਹੋਇਆ ਸੀ, ਚੱਲ ਆਪਣੀ ਕਲਰਕ ਵਾਲੀ ਸੀਟ ਤੇ ਜਾ ਕੇ ਬੈਠ।
ਜੀ।
ਇੱਥੇ ਵੀ ਹੁਣ ਮਾਮਲਾ ਇਸ ਤਰ੍ਹਾਂ ਦਾ ਵੀ ਜਿਹਦੇ ਵਿੱਚ ਸਰਕਾਰ ਨੇ ਅਖੀਰ ਆਰਡਰ ਕਰਤਾ ਕਿ ਤੁਸੀਂ ਬਾਈ ਜਾਓ ਆਪਣੇ ਥਾਂ। ਇਹੋ ਜਿਹੇ ਕੰਮ ਕਿੰਨੇ ਕੁ ਹੋਣ ਡੇ। ਅਸੀਂ ਕੱਲ੍ਹ ਪੰਜਾਬੀ ਯੂਨੀਵਰਸਿਟੀ ਦੀ ਗੱਲ ਕੀਤੀ ਸੀ ਕਿ ਉਹਨਾਂ ਨੇ 2 ਪ੍ਰੋਫੈਸਰ ਕੱਢੇ ਆ, ਕੱਢ ਦਿੱਤੇ ਆ, ਵੱਖਰੀ ਗੱਲ ਹੈ ਕਿ ਕਾਨੂੰਨ ਮੁਤਾਬਕ ਕੱਢੇ ਗਏ। ਪਰ ਅਗਲੀ ਗੱਲ ਜੇ ਮੈਂ ਦੱਸਾਂ ਤੁਸੀਂ ਹੈਰਾਨ ਹੋਵੋਗੇ, ਆਰਡਰ ਉਹਨਾਂ ਦੇ ਅਪ੍ਰੈਲ ਦੇ ਆਏ ਸੀ, 3.5 ਮਹੀਨੇ ਬਾਅਦ ਉਹਨਾਂ ਨੂੰ ਨੌਕਰੀ ਤੇ ਰੱਖਿਆ ਗਿਆ। ਜਿਹੜੀਆਂ 3.5 ਮਹੀਨਿਆਂ ਦੀਆਂ ਤਨਖਾਹਾਂ ਆਰਡਰ ਕਰਨ ਵਾਲੇ ਅਫਸਰ ਨੇ ਇੰਨਾ ਚਿਰ ਲੇਟ ਕੀਤੀਆਂ ਨੇ, ਉਹਨਾਂ ਦੀ ਭਰਪਾਈ ਕੌਣ ਕਰੇਗਾ?
ਜੀ।
ਗੱਲ ਵਿੱਚੋਂ ਕੀ ਸੀ? ਕਹਿ ਦਿੱਤਾ ਜੀ ਇਹ ਕੋਡ ਆਫ ਕੰਡਕਟ ਲੱਗਾ। ਕੋਡ ਆਫ ਕੰਡਕਟ ਇੱਦਾਂ ਦੇ ਦਫ਼ਤਰੀ ਕੰਮਾਂ ਦੇ ਉੱਤੇ ਲਾਗੂ ਨਹੀਂ ਹੁੰਦਾ। ਇਹ ਕੋਡ ਆਫ ਕੰਡਕਟ ਦਾ ਬਹਾਨਾ ਬਣਾ ਕੇ ਲਮਕਾ ਦਿੱਤਾ ਗਿਆ। ਇੱਦਾਂ ਦੇ ਕਈ ਕੰਮ ਹੋਰ ਨੇ, ਮੈਨੂੰ ਨਹੀਂ ਪਤਾ ਇਸ ਮਾਮਲੇ 'ਚ ਕਾਨੂੰਨ ਕੀ ਆ, ਪਰ ਆਮ ਚਰਚਾ ਕਿ ਉਹਨਾਂ ਨਾਲ ਪਹਿਲਾਂ ਵੀ ਲਿਹਾਜ਼ ਹੁੰਦਾ ਰਿਹਾ, ਹੁਣ ਵੀ ਲਿਹਾਜ਼ ਹੁੰਦਾ ਪਿਆ ਸੀ। ਇਹ ਵੀ ਲਿਹਾਜੀ ਸਨ, ਪਿਛਲੀ ਸਰਕਾਰ ਲੱਗ ਗਈ ਸੀ, ਹੁਣ ਵਾਲੀ ਸਰਕਾਰ ਨੇ ਆਖਿਆ ਚੰਗਾ ਜਾਓ ਤੁਸੀਂ। ਇਸ ਤਰ੍ਹਾਂ ਦਾ ਕੰਮ ਜਿਹੜਾ ਹੁੰਦਾ ਪਿਆ, ਜਿੱਥੇ ਵੀ ਗਲਤ ਹੋਇਆ ਉਹਦੇ ਗਲਤ ਦੇ ਉੱਤੇ ਲਕੀਰ ਜੇ ਵੱਜਦੀ ਆ ਤੇ ਲੋਕੀ ਕੋਈ ਇਤਰਾਜ਼ ਕੌਣ ਕਰਨਗੇ? ਕੋਈ ਨਹੀਂ ਕਰੇਗਾ। ਉਹ ਆਖਣਗੇ ਪਹਿਲਾਂ ਇਹਨਾਂ ਨੇ ਲਿਹਾਜ਼ੀਪੁਣੇ 'ਚ ਗਲਤ ਕੀਤਾ ਸੀ, ਹੁਣ ਤਾਂ ਵਾਪਸ ਭੇਜੇ, ਠੀਕ ਹੀ ਕੀਤਾ ਗਿਆ।
ਬਿਲਕੁਲ। ਪੰਨੂ ਸਾਹਿਬ, ਸਮਾਂ ਹੋਰ ਇਜਾਜ਼ਤ ਨਹੀਂ ਦਿੰਦਾ, ਤੁਸੀਂ ਚਰਚਾ ਕੀਤੀ, ਤੁਹਾਡਾ ਬਹੁਤ ਧੰਨਵਾਦ ਜੀ।
ਜੀ ਮਿਹਰਬਾਨੀ, ਸ਼ੁਕਰੀਆ ਜੀ।
ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਦੇ ਹਾਂ। ਮੈਨੂੰ ਨਵਜੀਤ ਨੂੰ ਦਿਓ ਇਜਾਜ਼ਤ। ਦੇਖਦੇ ਰਹੋ Prime Asia TV, ਤੁਹਾਡਾ ਆਪਣਾ, ਤੁਹਾਡੇ ਲਈ।